तो सर, इसने काटा है?
हाँ, इसने इकट्ठा, इसके हाल देखो इसके ना।
ਅੱਜ ਸਵੇਰ ਦਾ ਮੁਹੱਲੇ ਦੇ ਵਿੱਚ ਬੜਾ ਦਹਿਸ਼ਤ ਦਾ ਮਾਹੌਲ ਬਣਿਆ ਹੈ। ਇੱਕ ਕੁੱਤੀ ਹੈ ਜਿਹੜੀ ਹਲਕੀ ਹੋਈ ਹੈ ਔਰ ਪਾਗਲ ਹੋ ਚੁੱਕੀ ਹੈ। ਸਵੇਰ ਦੇ ਬੱਚਿਆਂ ਨੂੰ ਵੱਢ ਚੁੱਕੀ ਹੈ, ਜਨਾਨੀਆਂ ਨੂੰ ਵੱਢ ਚੁੱਕੀ ਹੈ। ਇੱਕ ਲੇਡੀ ਵਿਚਾਰੀ ਦੀਪ ਹਸਪਤਾਲ ਦੇ ਵਿੱਚ ਭਰਤੀ ਹੈ, ਉਹਦੇ ਕਹਿੰਦੇ ਸਰਜਰੀ ਹੋਣੀ ਹੈ, ਪੂਰਾ ਜਬਾੜੇ ਤੋਂ ਮਾਸ ਲਾਹ ਲਿਆ।
ਆਪਣੇ ਅਵਾਰਾ ਕੁੱਤਿਆਂ ਦਾ ਬਹੁਤ ਜ਼ਿਆਦਾ ਖੌਫ ਹੈ। 30-35 ਬੱਚਿਆਂ ਨੂੰ, ਬੰਦਿਆਂ ਨੂੰ ਟੋਟਲ ਵੱਢ ਲਿਆ ਵਾ। ਕਿਸੇ ਦੇ ਗੱਲ੍ਹ ਤੇ ਨਿਸ਼ਾਨ ਲੱਗ ਗਏ, ਮੂੰਹ ਪਾੜ ਕੇ ਲੈ ਗਿਆ, ਕਿਸੇ ਦਾ ਲੱਤਾਂ ਪਾੜ ਦੀਆਂ, ਬੁਰਕੇ ਵੱਢ ਲਏ ਉਹਨਾਂ ਨੇ। ਬਹੁਤ ਮਤਲਬ ਕਿ ਆਤੰਕ ਫੈਲਿਆ ਹੋਇਆ ਕੁੱਤਿਆਂ ਦਾ। ਲੋਕ ਡਰਦੇ, ਬੱਚੇ ਘਰਾਂ ਚੋਂ ਨਹੀਂ ਨਿਕਲਦੇ।
के डर से इसका कुत्ता ਪਾਗਲ ਹੋਇਆ ਪਿਆ, ਸਭ ਨੂੰ ਵੱਢਦੇ ਪਏ ਹੈ। ਕਿੰਨੇ ਜਣੇ ਹਸਪੀਟਲ ਚਲੇ ਗਏ।
ਪੰਜ ਛੇ ਅਡਲਟ ਆਏ ਹੈ, ਬਾਕੀ ਹੋਰ ਜਿਵੇਂ ਪਤਾ ਲੱਗਿਆ ਕਿ 15 ਤੋਂ 20 ਬੰਦਿਆਂ ਨੂੰ ਕੱਟ ਚੁੱਕਿਆ ਹੈ ਤੇ ਕਾਫੀ ਡੀਪ ਬਾਈਟ ਹੈ। ਉਹ ਇਮਿਊਨੋਗਲੋਬੁਲਿਨ ਸਿਵਲ 'ਚ ਫ੍ਰੀ ਹੈ, ਇਸ ਕਰਕੇ ਸਾਰੇ ਉੱਥੇ ਭੇਜੇ ਹੈ ਅਸੀਂ ਇੰਜੈਕਸ਼ਨਸ ਲਈ ਫਰਦਰ।
ਕੋਈ ਕਿ ਜਾਣਬੁੱਝ ਕੇ ਇਸ ਵਾਰ ਕੁਝ ਨਹੀਂ ਸੀਗਾ, ਇਹ ਕੁਦਰਤੀ ਹੋ ਗਿਆ ਇਦਾਂ ਕਿ ਬੱਚੇ ਨੂੰ ਵੱਢ ਲਿਆ, ਜਿੱਦਾਂ ਕੀ ਸੀਗਾ ਕਿ ਕੁੱਤੀ ਸੂਈ ਹੋਈ ਸੀਗੀ ਤੇ ਉਹਨੇ ਵੱਢ ਲਿਆ। ਪਰ ਅਸੀਂ ਕੌਂਸਲਰ ਸਾਹਿਬ ਕਪਿਲ ਕੁਮਾਰ ਸੋਨੂ ਜੀ ਜਾਂ ਮੈਂ ਜਾਂ ਉਹਨਾਂ ਦੀ ਸਾਰੀ ਟੀਮ ਉਸ ਪਰਿਵਾਰ ਦੇ ਨਾਲ ਹਮਦਰਦੀ ਪੂਰੀ ਜਤਾਉਂਦੇ ਹਾਂ ਕਿ ਠੀਕ ਹੈ ਕਿ ਉਹਨਾਂ ਨੂੰ ਜੇਕਰ ਕੋਈ ਇਲਾਜ ਦੀ ਕਿਤੇ ਲੋੜ ਪਏਗੀ ਤਾਂ ਉਹਦੇ ਵਿੱਚ ਕਪਿਲ ਕੁਮਾਰ ਸੋਨੂ ਦੀ ਟੀਮ ਤੇ ਉਹ ਖੁਦ ਨਾਲ ਖੜੇ ਨੇ।
ਹੁਣ ਉਹ ਐਨਜੀਓ ਵਾਲਿਆਂ ਨੂੰ ਮੈਂ ਸਵਾਲ ਕਰਦਾ ਵੀ ਆ ਕੇ ਦੇਖੋ ਬੱਚਿਆਂ ਦਾ ਕੀ ਹਾਲ ਕੀਤਾ ਤੁਸੀਂ। ਜੇ ਇਹਨਾਂ ਦੇ ਇੰਨੇ ਹੀ ਹਿਮਾਇਤੀ ਹੋ ਤਾਂ ਆ ਕੇ ਤੁਹਾਨੂੰ ਦੇਖਣਾ ਚਾਹੀਦਾ ਵੀ ਆਵਾਰਾ ਕੁੱਤਿਆਂ ਦਾ ਕਿੰਨਾ ਕੁ ਜ਼ਿਆਦਾ ਖੌਫ ਮੁਹੱਲੇ ਦੇ ਵਿੱਚ ਫੈਲ ਚੁੱਕਿਆ ਹੈ। ਇਹਨਾਂ ਦਾ ਕੋਈ ਹੱਲ ਹੋਣਾ ਬਹੁਤ ਜ਼ਰੂਰੀ। ਅੱਜ ਸਵੇਰ ਦਾ ਮੁਹੱਲੇ ਦੇ ਵਿੱਚ ਬੜਾ ਦਹਿਸ਼ਤ ਦਾ ਮਾਹੌਲ ਬਣਿਆ ਹੈ। ਇੱਕ ਕੁੱਤੀ ਹੈ ਜਿਹੜੀ ਹਲਕੀ ਹੋਈ ਹੈ ਔਰ ਪਾਗਲ ਹੋ ਚੁੱਕੀ ਹੈ। ਸਵੇਰ ਦੇ ਬੱਚਿਆਂ ਨੂੰ ਵੱਢ ਚੁੱਕੀ ਹੈ, ਜਨਾਨੀਆਂ ਨੂੰ ਵੱਢ ਚੁੱਕੀ ਹੈ। ਇੱਕ ਲੇਡੀ ਵਿਚਾਰੀ ਦੀਪ ਹਸਪਤਾਲ ਦੇ ਵਿੱਚ ਭਰਤੀ ਹੈ, ਉਹਦੇ ਕਹਿੰਦੇ ਸਰਜਰੀ ਹੋਣੀ ਹੈ, ਪੂਰਾ ਜਬਾੜੇ ਤੋਂ ਮਾਸ ਲਾਹ ਲਿਆ। ਅਸੀਂ ਸੋਨੂੰ ਕੌਂਸਲਰ ਜੀ ਨੂੰ ਵੀ ਫੋਨ ਕੀਤਾ, ਟੀਮਾਂ ਆ ਰਹੀਆਂ, ਪਰ ਇੱਕ ਜਿਹੜੇ ਐਨਜੀਓ ਵਾਲੇ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ, ਉਹਨਾਂ ਨੂੰ ਸੋਚਣਾ ਚਾਹੀਦਾ। ਇੱਕ ਛੋਟਾ ਜਿਹਾ ਬੱਚਾ ਦੇਖੋ, ਉਹਦਾ ਕਿੰਨਾ ਬੁਰਾ ਹਾਲ ਕੀਤਾ। ਸਰਕਾਰ ਨੂੰ ਇਹਦੇ ਲਈ ਕੁਝ ਕਰਨਾ ਚਾਹੀਦਾ। ਅਸੀਂ ਕੌਂਸਲਰ ਸਾਹਿਬ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਦਾ ਕੋਈ ਪੱਕਾ ਹੱਲ ਕੀਤਾ ਜਾਵੇ। ਉਹ ਐਨਜੀਓ ਵਾਲਿਆਂ ਨੂੰ ਮੈਂ ਬੁਲਾਉਣਾ ਚਾਹਾਂਗਾ ਵੀ ਇੱਕ ਵਾਰ ਮਾਲਕ ਰਾਮ ਗਾਂਧੀ ਕਲੋਨੀ ਆ ਕੇ ਹਾਲ ਦੇਖੋ, ਇੱਥੇ ਕੁੱਤੇ, ਅਵਾਰਾ ਕੁੱਤਿਆਂ ਦਾ ਕਿੰਨਾ ਕੁ ਦਹਿਸ਼ਤ ਹੈਗੀ ਹੈ। ਬੱਚੇ ਜਿਹੜੇ ਆ ਆਪਣੇ ਘਰੋਂ ਬਾਹਰ ਖੇਲਣ ਨੂੰ ਨਿਕਲ ਸਕਦੇ, ਅੰਦਰ ਬੰਦ ਹੋ ਕੇ ਰਹਿ ਗਏ ਆ। ਹੁਣ ਉਹ ਐਨਜੀਓ ਵਾਲਿਆਂ ਨੂੰ ਮੈਂ ਸਵਾਲ ਕਰਦਾ ਵੀ ਆ ਕੇ ਦੇਖੋ ਬੱਚਿਆਂ ਦਾ ਕੀ ਹਾਲ ਕੀਤਾ ਤੁਸੀਂ। ਜੇ ਇਹਨਾਂ ਦੇ ਇੰਨੇ ਹੀ ਹਿਮਾਇਤੀ ਹੋ ਤਾਂ ਆ ਕੇ ਤੁਹਾਨੂੰ ਦੇਖਣਾ ਚਾਹੀਦਾ ਵੀ ਆਵਾਰਾ ਕੁੱਤਿਆਂ ਦਾ ਕਿੰਨਾ ਕੁ ਜ਼ਿਆਦਾ ਖੌਫ ਮੁਹੱਲੇ ਦੇ ਵਿੱਚ ਫੈਲ ਚੁੱਕਿਆ ਹੈ। ਇਹਨਾਂ ਦਾ ਕੋਈ ਹੱਲ ਹੋਣਾ ਬਹੁਤ ਜ਼ਰੂਰੀ। ਭਾਜੀ, ਕੋਈ ਮਾਹੌਲ ਹੀ ਨਹੀਂ ਰਿਹਾ। ਐਨਜੀਓ ਵਾਲੇ ਵਿੱਚ ਹਰ ਚੀਜ਼ ਦੇ ਵਿੱਚ ਅੜਿੱਕਾ ਪਾਉਂਦੇ ਆ ਵੀ ਇਹ ਕੁੱਤਿਆਂ ਨੂੰ ਕੁਝ ਕਹੋ ਨਾ, ਕੁਝ ਕਰੋ ਨਾ, ਪਰ ਕੀ ਕਰੀਏ ਕਿ ਹੁਣ ਜੇ ਮਾਸੂਮ ਮਾਸੂਮ ਬੱਚੇ ਇਦਾਂ ਨੋਚੇ ਜਾਣਗੇ ਤਾਂ ਲੋਕੀ ਡਾਂਗਾ ਲੈ ਕੇ ਬਾਹਰ ਆਣਗੇ। ਤੁਸੀਂ ਦੇਖ ਹੀ ਚੁੱਕੇ ਹੋ ਪੂਰਾ ਦਾ ਪੂਰਾ ਆਪਣੇ ਬਚਾਅ ਲਈ ਲੈ ਕੇ ਘੁੰਮ ਰਹੇ ਆ ਜੀ, ਵੀ ਕਿਸੇ ਤਰੀਕੇ ਇਸ ਨੂੰ ਇਸ ਇਲਾਕੇ ਤੋਂ ਦੂਰ ਭਜਾਤਾ ਜਾਵੇ।
ਸਿਰਫ ਰਹੇ ਹੋ।
ਬਾਕੀ ਸਾਡਾ ਕੋਈ ਇਹਨਾਂ ਨੂੰ ਦੁੱਖ ਪਹੁੰਚਾਉਣ ਦਾ ਕੋਈ ਸਾਡਾ ਮੰਤਵ ਨਹੀਂ ਹੈਗਾ ਇਹਨਾਂ ਦਾ।
ਠੀਕ ਹੈ, ਤਾਂ ਇਹ ਕਿਹੜਾ ਮਹੱਲਾ, ਕਿਹੜਾ ਕਲੋਨੀ?
ਇਹ ਗਾਂਧੀ ਕਲੋਨੀ ਮਾਲਕ ਰਾਮ। ਇੱਥੇ ਤਾਂ ਕੁੱਤਿਆਂ ਦਾ ਇੰਨਾ ਕੁ ਦਹਿਸ਼ਤ ਹੈ, ਰਾਮ ਪਾਰਕ ਦੇ ਕੋਲ ਕੁੱਤਿਆਂ ਦੀ ਇੰਨੀ ਕੁ ਦਹਿਸ਼ਤ ਹੈ, ਹਰ ਰੋਜ਼ ਕੋਈ ਨਾ ਕੋਈ ਸ਼ਿਕਾਰ ਬਣਦਾ ਹੈ।
ਚਾਰ ਪੰਜ ਅਡਲਟ ਆਏ ਆ ਸਵੇਰ ਤੋਂ ਲੈ ਕੇ। ਇੱਕ ਬੱਚੇ ਦੀ ਚੀਕ ਤੇ ਬਾਈਟ ਹੈ, ਬਹੁਤ ਡੀਪ ਬਾਈਟ ਸੀਗਾ, ਉਹ ਪਲਾਸਟਿਕ ਸਰਜਰੀ ਲਈ ਹੁਣ ਲੈ ਕੇ ਗਏ ਆ ਹਾਇਰ ਸੈਂਟਰ ਦੇ ਵਿੱਚ। ਤੇ ਪੰਜ ਛੇ ਅਡਲਟ ਆਏ ਆ, ਬਾਕੀ ਹੋਰ ਜਿਵੇਂ ਪਤਾ ਲੱਗਿਆ ਕਿ 15 ਤੋਂ 20 ਬੰਦਿਆਂ ਨੂੰ ਕੱਟ ਚੁੱਕਿਆ ਹੈ ਤੇ ਕਾਫੀ ਡੀਪ ਬਾਈਟ ਹੈ। ਉਹ ਇਮਿਊਨੋਗਲੋਬਿਨ ਸਿਵਲ 'ਚ ਫ੍ਰੀ ਹੈ, ਇਸ ਕਰਕੇ ਸਾਰੇ ਉੱਥੇ ਭੇਜੇ ਆ ਅਸੀਂ ਇੰਜੈਕਸ਼ਨਸ ਲਈ ਫਰਦਰ। ਪਹਿਲੇ ਤਾਂ ਰਨਿੰਗ ਵਾਟਰ ਦੇ ਵਿੱਚ ਵਾਸ਼ ਕਰੋ ਉਹਨਾਂ ਨੂੰ ਅੱਛੀ ਤਰ੍ਹਾਂ, ਜਿਹੜੇ ਡੀਪ ਬਾਈਟ ਹੈ। ਔਰ ਇਹ ਲੱਗ ਰਿਹਾ ਕਿ ਮੋਸਟ ਪ੍ਰੋਬਬਲੀ ਇਹ ਰੇਬੀਜ਼ ਦਾ ਇੱਕ ਕੇਸ ਲੱਗ ਰਿਹਾ। ਡੌਗੀ ਜਿਹੜਾ ਹੈ ਉਹ ਰੇਬੀਜ਼ ਨਾਲ ਗ੍ਰਸਤ ਲੱਗ ਰਿਹਾ ਹੈ ਤੇ ਰੈਸਕਿਊ ਟੀਮ ਨੂੰ ਇਨਫੋਰਮ ਕੀਤਾ ਹੈ, ਲੋਕਲ ਕਾਉਂਸਲਰ ਨੂੰ ਇਨਫੋਰਮ ਕੀਤਾ ਹੈ। ਇੱਥੇ ਸਾਬਕਾ ਮਿਨਿਸਟਰ ਉਹਨਾਂ ਦੇ ਵਾਈਫ ਮਮਤਾ ਆਸ਼ੂ ਜੀ ਹੋ ਕੇ ਗਏ ਹੈ, ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਹੈ ਤੇ ਰੈਸਕਿਊ ਟੀਮ ਆ ਰਹੀ ਹੈ ਤੇ ਫਿਰ ਉਹਦੀ ਜਾਂਚ ਕਰਨਗੇ ਕਿ ਡੌਗ ਇਨਫੈਕਟਡ ਸੀਗਾ ਕਿ ਕਿੱਦਾਂ। ਛੇ ਕੁ ਆ ਗਏ ਹੁਣ ਸਵੇਰ ਤੋਂ 7 ਵਜੇ ਤੋਂ ਲੈ ਕੇ ਹੁਣ ਤੱਕ। ਇੱਕ ਤਾਂ ਬੱਚਾ ਆਇਆ, ਉਹਦੇ ਕਾਫੀ ਡੀਪ ਬਾਈਟ ਹੈ, ਉਹ ਤਾਂ ਫਰਦਰ ਆਪਾਂ ਹਾਇਰ ਸੈਂਟਰ ਪਲਾਸਟਿਕ ਸਰਜਰੀ ਲਈ ਰੈਫਰ ਕੀਤਾ ਹੈ। ਨਹੀਂ, ਰੈਸਕਿਊ ਟੀਮ ਆ ਰਹੀ ਹੈ, ਉਹ ਕਰਨਾ ਚਾਹੀਦਾ, ਪਰ ਵੈਸੇ ਵੀ ਇਹਨਾਂ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਅਵਾਰਾ ਕੁੱਤੇ ਹੋ ਚੁੱਕੇ ਹੈ ਔਰ ਉਸ ਕੁੱਤੇ ਨੇ ਵੀ ਬਾਕੀ ਕੁੱਤਿਆਂ ਨੂੰ ਹੋਰਾਂ ਨੂੰ ਕੱਟਿਆ ਹੋਏਗਾ ਤੇ ਉਹਨਾਂ ਨੂੰ ਵੀ ਰੇਬੀਜ਼ ਹੋਣ ਦੇ ਚਾਂਸਸ ਹੈ। ਇਸ ਕਰਕੇ ਸਰ ਇਹ ਕਰ ਰਹੇ ਆ, ਹੁਣ ਇੱਕ ਡੌਗ ਨੂੰ ਰੇਬੀਜ਼ ਹੋ ਗਿਆ, ਉਹਨੇ 10 ਹੋਰ ਕੁੱਤੇ ਕੱਟ ਲਏ, ਆਉਣ ਵਾਲੇ ਮਹੀਨੇ 2 ਮਹੀਨੇ ਦੇ ਵਿੱਚ ਹੋਰ 10 ਕੁੱਤੇ ਇਨਫੈਕਟਡ ਹੋਣਗੇ, ਕਿੰਨੇ ਬੰਦਿਆਂ ਨੂੰ ਕੱਟਣਗੇ?
ਸਰ
ਇਹ ਤਾਂ ਗਵਰਨਮੈਂਟ ਨੂੰ ਇਹਦੇ ਤੇ ਪੂਰਾ ਸਰਵੇ ਕਰਕੇ ਪੂਰਾ ਵਰਕਅਪ ਕਰਨਾ ਚਾਹੀਦਾ। ਇੱਕ ਗਲੀ 'ਚ 20-20 ਕੁੱਤੇ ਹੈ ਤੇ ਉਹਨਾਂ ਦਾ ਪ੍ਰੋਪਰ ਇਹ ਕਰੋ, ਉਹਨਾਂ ਦਾ ਸਟਰਲਾਈਜੇਸ਼ਨ ਤੇ ਕੰਮ ਕਰੋ, ਵੈਕਸੀਨੇਟਰ ਕਰੋ, ਆਪਰੇਟ ਕਰੋ, ਜਿੰਨਾ ਕਿ ਹੈ। ਇਹਦੇ ਤੇ ਕੋਈ ਹੈ ਹੀ ਨਹੀਂ, ਸਿਸਟਮ ਹੀ ਨਹੀਂ ਹੈ।
ਡਾਕਟਰ ਸਾਹਿਬ, ਮੈਂ ਪਹਿਲੀ ਵਾਰੀ ਦੇਖਿਆ ਜਿਹੜੇ ਸ਼ਹਿਰਾਂ ਦੇ ਵਿੱਚ ਲੋਕ ਅੱਜ ਸ਼ਹਿਰ ਦੇ ਵਿੱਚ ਗਾਂਧੀ ਕਲੋਨੀ ਦੇ ਵਿੱਚ ਲੋਕ ਡਾਂਗਾ ਲੈ ਕੇ ਘੁੰਮ ਰਹੇ ਨੇ ਗਲੀ ਗਲੀ 'ਚ।
ਉਹਨਾਂ ਨੂੰ ਉਹੀ ਦੱਸਿਆ ਕਿ ਜਦੋਂ ਕੁੱਤਾ ਕੋਈ ਪਾਗਲ ਹੋਏ, ਡਾਂਗਾ ਲੈ ਕੇ ਘੁੰਮਣ ਦੀ ਲੋੜ ਨਹੀਂ ਹੁੰਦੀ ਹੈ। ਇਹਨਾਂ ਨੂੰ ਹਾਈਡਰੋਫੋਬੀਆ ਹੁੰਦਾ ਹੈ, ਪਾਣੀ ਤੋਂ ਡਰਦੇ ਆ ਤੇ ਪਾਣੀ ਹੱਥ 'ਚ ਰੱਖੋ, ਜਦ ਆਉਂਦੇ ਆ ਪਾਣੀ ਸਿੱਟੋ ਨੀਚੇ, ਉਹ ਪਾਣੀ ਦੇਖ ਕੇ ਭੱਜ ਜਾਂਦਾ ਹੈ, ਡਾਂਗ ਤੇ ਨਹੀਂ ਭੱਜਦਾ, ਉਹ ਕੱਟ ਲੈਂਦਾ ਇੰਨੀ ਦੇਰ 'ਚ।
ਠੀਕ ਹੈ, thank you sir.
ਕੇ ਡਰ ਸੇ ਕਹਿੰਦੇ ਕੁੱਤਾ ਪਾਗਲ ਹੋਇਆ ਪਿਆ, ਸਭ ਨੂੰ ਵੱਢਦੇ ਪਏ ਹੈ। ਕਿੰਨੇ ਜਣੇ ਹਸਪੀਟਲ ਚਲੇ ਗਏ। ਜ਼ਿਆਦਾ ਕੁੱਤੇ ਦੇ ਮੂੰਹ ਤੇ ਖੂਨ ਲੱਗਿਆ ਹੋਇਆ ਤਾਂ ਸਾਡੇ ਗੇਟ ਤੇ ਲੰਘੇ। ਅਸੀਂ ਸੋਟਾ ਲੈ ਕੇ, ਬੱਚਾ ਬਿਮਾਰ ਹੈ ਤਾਂ ਨਿਕਲੇ, ਸਾਰੇ ਮਨਾ ਕਰਦੇ ਤੁਸੀਂ ਨਾ ਨਿਕਲੋ, ਨਾ ਨਿਕਲੋ।
ਨਾ
ਬੱਚਾ बीमार करके जाना पड़ता है डॉक्टर को। तो मैं रास्ते में से अपने बचाव के लिए, बच्चे दो बीमार है, उसलिए जा रही हूँ डॉक्टर को।
ਆਪਣੇ ਬਚਾਅ ਲਈ ਇਹ। ਠੀਕ ਹੈ।
ਆਪਣੇ ਅਵਾਰਾ ਕੁੱਤਿਆਂ ਦਾ ਬਹੁਤ ਜ਼ਿਆਦਾ ਖੌਫ ਹੈ। 30-35 ਬੱਚਿਆਂ ਨੂੰ, ਬੰਦਿਆਂ ਨੂੰ ਟੋਟਲ ਵੱਢ ਲਿਆ ਵਾ। ਕਿਸੇ ਦੇ ਗੱਲ੍ਹ ਤੇ ਨਿਸ਼ਾਨ ਲੱਗ ਗਏ, ਮੂੰਹ ਪਾੜ ਕੇ ਲੈ ਗਿਆ, ਕਿਸੇ ਦਾ ਲੱਤਾਂ ਪਾੜ ਦੀਆਂ, ਬੁਰਕੇ ਵੱਢ ਲਏ ਉਹਨਾਂ ਨੇ। ਬਹੁਤ ਮਤਲਬ ਕਿ ਆਤੰਕ ਫੈਲਿਆ ਹੋਇਆ ਕੁੱਤਿਆਂ ਦਾ। ਲੋਕ ਡਰਦੇ, ਬੱਚੇ ਘਰਾਂ ਚੋਂ ਨਹੀਂ ਨਿਕਲਦੇ। ਇਸ ਕਰਕੇ ਪ੍ਰਸ਼ਾਸਨ ਨੂੰ ਇਹ ਕਿਹਾ ਜਾਂਦਾ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ, ਅਵਾਰਾ ਕੁੱਤਿਆਂ ਵੱਲ ਖਾਸ ਤੌਰ ਵੀ। ਬਹੁਤ ਬੁਰਾ ਹਾਲ ਹੈ, ਲੋਕ ਡਰਦੇ, ਰਾਤ ਬਰਾਤ ਸਵੇਰੇ ਸੈਰ ਨੂੰ ਵੀ ਨਹੀਂ ਜਾ ਰਹੇ, ਮਤਲਬ ਇੰਨਾ ਬੁਰਾ ਹਾਲ ਹੈ ਕੁੱਤਿਆਂ ਦਾ। ਹੁਣ ਤੱਕ ਜਿਹੜੇ ਕੁੱਤਿਆਂ ਨੂੰ 30-35 ਕੁੱਤਿਆਂ ਨੂੰ ਉਹਨਾਂ ਨੇ ਵੱਢ ਲਿਆ ਹੋਇਆ ਜੀ, ਤੇ ਬੰਦਿਆਂ ਨੂੰ ਵੱਢ ਲਿਆ ਹੋਇਆ ਹੈ।
ਕੁੱਤਿਆਂ ਨੂੰ ਨਹੀਂ ਵੱਢਿਆ ਜੀ, ਬੰਦਿਆਂ ਨੂੰ?
ਤੇ ਉਹਦੇ ਕਰਕੇ ਇਸ ਚੀਜ਼ ਵੱਲ ਬਹੁਤ ਧਿਆਨ ਦਿੱਤਾ ਜਾਵੇ ਵੀ ਇਹ ਬਹੁਤ ਮਤਲਬ ਕਿ ਕੰਮ ਖਰਾਬ ਹੋ ਰਿਹਾ ਹੈ। ਤੇ ਇੱਧਰ ਬੱਚੇ ਸਕੂਲ ਜਾਣ ਤੋਂ ਡਰਦੇ ਆ, ਸਵੇਰ ਨੂੰ ਇੱਥੇ ਖੇਲਣ ਤੋਂ ਪਾਰਕਾਂ ਚੋਂ ਡਰਦੇ ਆ। ਕੁੱਤੀਆਂ ਸੂਈਆਂ ਹੋਈਆਂ ਔਰ ਉਹਦੇ ਕਰਕੇ ਉਹਦਾ ਵੀ ਲੋਕਾਂ ਨੂੰ ਖੌਫ ਹੈ ਵੀ ਕਿਤੇ ਹੋਰ ਨਾ ਵੱਢੇ ਜਾਣ। ਇਸ ਕਰਕੇ ਇੱਧਰ ਪਰ ਇਹ ਹੁਣ ਇਹਦਾ ਹੀ ਕੁਝ ਇਹਦੀ ਪੋਜੀਸ਼ਨ ਇਹ ਹੋ ਗਈ ਹੈ ਕੁੱਤੀ ਦੀ ਵੀ ਜਣੇ ਖਣੇ ਨੂੰ, ਹਰ ਇੱਕ ਬੱਚੇ ਨੂੰ, ਹਰ ਇੱਕ ਵੱਡੇ ਨੂੰ, ਸਭ ਨੂੰ ਮਤਲਬ ਕਿ ਖਤਰਨਾਕ ਤਰੀਕੇ ਨਾਲ ਵੱਢਦੀ ਪਈ ਹੈ।
ਅੱਛਾ, ਤੇ ਉਹ ਸੀਸੀ ਕੈਮਰੇ ਦੀ ਫੁਟੇਜ ਆਈ?
ਸੀਸੀ ਕੈਮਰੇ।
ਇਹ ਜੀ ਅੱਜ ਸਵੇਰ ਦੀ ਗੱਲ ਹੈ ਜੀ, ਸਾਡੇ ਇਲਾਕੇ ਨਾਲ ਕੁੱਤੀ ਸੀਗੀ ਜਿਹੜੀ ਸੂਈ ਹੋਈ ਸੀਗੀ ਤੇ ਉਹ ਸਾਨੂੰ ਪਤਾ ਲੱਗਾ ਕਿ ਇੱਦਾਂ ਹਲਕਾਇਆ। ਅੱਜ ਸਵੇਰੇ ਗਾਂਧੀ ਕਲੋਨੀ ਦੇ ਇੱਕ ਬੱਚੇ ਨੂੰ ਉਹਨੇ ਵੱਢ ਲਿਆ। ਜਦੋਂ ਮੇਰੇ ਧਿਆਨ ਦੇ ਵਿੱਚ ਆਇਆ, ਮੈਨੂੰ ਫੋਨ ਕੀਤਾ ਇਲਾਕਾ ਵਾਲਿਆਂ ਨੇ ਕਿ ਕਹਿੰਦੇ ਆਹ ਚੀਜ਼ ਹੋਈ ਆ ਤੇ ਬੱਚੇ ਨੂੰ ਵੱਢਿਆ। ਮੈਂ ਉਸੇ ਟਾਈਮ ਹੀ ਆ ਕੇ ਦੇਖਿਆ। ਈਵਨ ਕਿ ਉਹ ਬੱਚੇ ਨੂੰ ਮੈਂ ਆਪਣੇ ਪਰਿਵਾਰ ਦੇ ਕੋਲ ਲੈ ਕੇ ਗਿਆ ਸੀਗਾ ਤੇ ਉਹਨਾਂ ਨੂੰ ਦੱਸਿਆ ਕਿ ਆਹ ਚੀਜ਼ ਹੋ ਗਈ ਹੈ ਕਿ ਇਹਨੂੰ ਪਹਿਲਾਂ ਫਸਟ ਆਫ ਆਲ ਜਲਦੀ ਜਲਦੀ ਇਹਨੂੰ ਹਸਪੀਟਲ ਲੈ ਕੇ ਜਾਓ। ਉਹਦੇ ਮਾਪਿਓ ਵਿਚਾਰੇ ਉਹਨੂੰ ਲੈ ਕੇ ਚਲੇ ਗਏ ਕਿ ਮੀਨਵਾਈਲ ਸੀਗਾ, ਮੈਂ ਕੌਂਸਲਰ ਸਾਹਿਬ ਨਾਲ ਗੱਲ ਕੀਤੀ ਸੀ, ਸਾਡੇ ਇਲਾਕੇ ਦੇ ਕੌਂਸਲਰ ਨੇ ਕਪਿਲ ਕੁਮਾਰ ਸੋਨੂ ਜੀ, ਉਹ ਅੱਜ ਦੇ ਦਿਨ ਇੱਥੇ ਹੈ ਨਹੀਂ ਸੀ, ਉਹ ਕਿਤੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਏ ਹੋਏ ਨੇ। ਤੇ ਉਹਨਾਂ ਨਾਲ ਫੋਨ ਤੇ ਮੇਰੀ ਗੱਲ ਹੋਈ, ਉਹਨਾਂ ਨਾਲ ਰਾਬਤਾ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਅੱਜ ਆਹ ਕਿ ਮੰਦਭਾਗੀ ਘਟਨਾ ਹੋ ਗਈ ਹੈ ਕਿ ਬੱਚੇ ਨੂੰ ਵੱਢ ਲਿਆ ਉਸ ਕੁੱਤੀ ਨੇ। ਤੇ ਕੌਂਸਲਰ ਸਾਹਿਬ ਨੇ ਇਮੀਡੀਏਟਲੀ ਲਾਈਨ ਤੇ ਲੈ ਕੇ ਜਿਹੜੇ ਡੌਗ ਕੈਚਰ ਟੀਮ ਹੈਗੀ ਆ ਉਹਨਾਂ ਨੂੰ ਕਿਹਾ ਅਤੇ ਉਹਨਾਂ ਨੇ ਫੌਰੀ ਤੌਰ ਤੇ ਕਾਰਵਾਈ ਕਰਦੇ ਹੋਏ ਆਪਣੀ ਗੱਡੀ ਭੇਜੀ ਤੇ ਉਹ ਜਿਹੜੀ ਹਲਕਾਈ ਹੋਈ ਕੁੱਤੀ ਸੀਗੀ ਉਹਨੂੰ ਮੈਂ ਖੁਦ ਨਾਲ ਲਾ ਕੇ ਫੜ ਕੇ ਅਸੀਂ ਤੇ ਉਹਨਾਂ ਦੇ ਹੈਂਡਓਵਰ ਕਰ ਦਿੱਤਾ।
ਤੇ ਲੱਗਦਾ ਸੋਨੂ ਟੀਮ ਸੀ ਸਾਰੀ?
ਬਿਲਕੁਲ ਜੀ, ਇਹ ਕਪਿਲ ਕੁਮਾਰ ਸੋਨੂ ਦੀ ਟੀਮ ਸੀਗੀ ਜੀ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਤੁਹਾਨੂੰ ਮੈਂ ਐਡ ਕਰਨੀ ਚਾਹੂੰਗਾ ਕਿ ਇਸ ਘਟਨਾ ਦੇ ਪਿੱਛੇ ਜੇ ਕਹੀਏ ਨਾ ਕੋਈ ਕਿ ਜਾਣਬੁੱਝ ਕੇ, ਇਸ ਵਾਰ ਕੁਝ ਨਹੀਂ ਸੀਗਾ, ਇਹ ਕੁਦਰਤੀ ਹੋ ਗਿਆ ਇਦਾਂ ਕਿ ਬੱਚੇ ਨੂੰ ਵੱਢ ਲਿਆ, ਜਿੱਦਾਂ ਹੀ ਸੀਗਾ ਕਿ ਕੁੱਤੀ ਸੂਈ ਹੋਈ ਸੀਗੀ ਤੇ ਉਹਨੇ ਵੱਢ ਲਿਆ। ਪਰ ਅਸੀਂ ਕੌਂਸਲਰ ਸਾਹਿਬ ਕਪਿਲ ਕੁਮਾਰ ਸੋਨੂ ਜੀ ਜਾਂ ਮੈਂ ਜਾਂ ਉਹਨਾਂ ਦੀ ਸਾਰੀ ਟੀਮ ਉਸ ਪਰਿਵਾਰ ਦੇ ਨਾਲ ਹਮਦਰਦੀ ਪੂਰੀ ਜਤਾਉਂਦੇ ਹਾਂ ਕਿ ਠੀਕ ਹੈ ਕਿ ਉਹਨਾਂ ਨੂੰ ਜੇਕਰ ਕੋਈ ਇਲਾਜ ਦੀ ਲੋੜ ਪਏਗੀ ਤਾਂ ਉਹਦੇ ਵਿੱਚ ਕਪਿਲ ਕੁਮਾਰ ਸੋਨੂ ਦੀ ਟੀਮ ਤੇ ਉਹ ਖੁਦ ਨਾਲ ਖੜੇ ਨੇ।
ਸਰ, ਜਿੰਨੇ ਲੋਕਾਂ ਨੂੰ ਵੱਢਿਆ ਗਿਆ ਉਹਨਾਂ ਦਾ ਸਾਰਿਆਂ ਦਾ ਇਲਾਜ ਕਰਵਾਇਆ ਜਾਊਗਾ ਤੁਹਾਡੇ ਕੌਂਸਲਰ ਵੱਲੋਂ?
ਬਿਲਕੁਲ ਜੀ, ਕਪਿਲ ਕੁਮਾਰ ਸੋਨੂ ਜੀ ਨੇ ਮੈਨੂੰ ਫੋਨ ਕਰਕੇ ਦੱਸਿਆ ਸੀਗਾ, ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਵਾਪਸ ਆ ਰਿਹਾ ਵਾਂ ਕਿ ਜਿੱਦਾਂ ਵੀ ਹੈ। ਈਵਨ ਕਿ ਅਸੀਂ ਸ਼ਾਮ ਨੂੰ ਉਹਨਾਂ ਦੇ ਘਰ ਜਿਸ ਤਰ੍ਹਾਂ ਹੁੰਦੇ ਨੇ ਕੌਂਸਲਰ ਸਾਹਿਬ, ਉਹਨਾਂ ਨੂੰ ਨਾਲ ਲੈ ਕੇ ਉਹ ਪਰਿਵਾਰ ਦਾ ਹਾਲ ਚਾਲ ਬੱਚੇ ਦਾ ਜਾਣਨ ਵਾਸਤੇ ਅਸੀਂ ਖੁਦ ਜਾਵਾਂਗੇ ਨਾਲ।
ਤੇ ਸੋਨੂ ਦੀ ਟੀਮ ਨਾਲ ਨਾਲ ਘੁੰਮਦੀ ਰਹੀ?
ਬਿਲਕੁਲ ਜੀ, ਮੈਂ ਖੁਦ ਕਹਿ ਰਿਹਾ, ਮੈਂ ਖੁਦ ਕਿ ਟੀਮ ਨਾਲ ਟਾਈ ਅਪ ਕਰਕੇ ਮੈਂ ਖੁਦ, ਸਾਡੀ ਟੀਮ ਦੇ ਮੈਂ ਕੀ ਮੈਂਬਰ ਹੈਗੇ ਨੇ ਸੰਦੀਪ, ਉਹ ਖੁਦ ਗੱਡੀ ਵਿੱਚ ਬੈਠ ਕੇ ਈਵਨ ਕਿ ਜਦੋਂ ਕੁੱਤੀ ਨੂੰ ਫੜਨਾ ਸੀਗਾ, ਮੈਂ ਡੌਗ ਕੈਚਰ ਦੇ ਨਾਲ ਜਾ ਕੇ ਖੁਦ ਫੜਿਆ ਮੈਂ। ਅੱਜ ਸਵੇਰ ਦੀ ਗੱਲ ਹੈ ਜੀ।
ਠੀਕ, ਤੇ ਹੋਏ ਸੋਨੂ ਜੀ ਦੀ ਨੌਲੇਜ ਚ ਹੈਗਾ ਪੂਰਾ ਜੀ?
ਬਿਲਕੁਲ ਬਿਲਕੁਲ, ਉਹਨਾਂ ਨੇ ਗੱਲ ਵਿੱਚ ਹਰ ਮੈਂ ਕਿ ਮਿੰਟ ਬਾਅਦ ਗੱਲ ਹੋ ਰਹੀ ਹੈ ਕਿ ਕਿਸ ਤਰ੍ਹਾਂ ਕੀ ਹੋਇਆ ਕੀ ਨਹੀਂ ਹੈ, ਤੇ ਉਹਨਾਂ ਨੂੰ ਦੱਸਤਾ ਸੀਗਾ ਕਿ ਕੁੱਤੀ ਨੂੰ ਫੜ ਕੇ ਲੈ ਗਏ ਨੇ ਤੇ ਬੱਚਿਆਂ ਦੇ ਜਿਹੜੇ ਹੈਗੇ ਮਾਪਿਓ ਉਹ ਹਸਪੀਟਲ ਲੈ ਕੇ ਗਏ ਇਹਨਾਂ ਨੂੰ ਟ੍ਰੀਟਮੈਂਟ ਦੇ ਲਈ।